ਤਾਂ ਬਿਲਕੁਲ ਕਾਊਂਟੀ ਨੂੰ ਕਾਊਂਟਿੰਗ ਨੂੰ ਲੈ ਕੇ ਜਲਾਲਾਬਾਦ ਕੰਸਟੀਚੁਐਂਸੀ ਦੇ ਵਿੱਚ ਰੌਲਾ ਪਿਆ ਹੋਇਆ ਸੀ। ਤਾਂ ਸਾਡੇ ਨਾਲ ਸਾਬਕਾ ਮੰਤਰੀ ਹੰਸਰਾਜ ਜੋਸਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਇਹ ਪੂਰਾ ਮਾਮਲਾ। ਜੀ ਜੋਸਨ ਸਾਹਿਬ, ਸਵਾਗਤ ਹੈ ਤੁਹਾਡਾ jagbani।
ਬਹੁਤ ਅਫਸੋਸ ਦੀ ਗੱਲ ਹੈ ਕਿ ਜਿਸ ਵੇਲੇ ਲੋਕਤੰਤਰ ਧੱਕਾ ਤੰਤਰ ਦੇ ਵਿੱਚ ਬਦਲ ਜਾਏ, ਕਿਉਂਕਿ ਸਭ ਤੋਂ ਪਹਿਲਾਂ ਤਾਂ ਜਦੋਂ ਐਪਲੀਕੇਸ਼ਨ ਆਈਆਂ ਉਸ ਵੇਲੇ ਜਲਾਲਾਬਾਦ ਦੇ ਲੋਕਾਂ ਦੇ ਵਿੱਚ ਬੜਾ ਭਾਰੀ ਖੌਫ ਸੀ ਕਿ ਸ਼ਾਇਦ ਅਸੀਂ ਆਪਣੀ ਐਪਲੀਕੇਸ਼ਨਾਂ ਵੀ ਦੇ ਸਕਾਂਗੇ ਕਿ ਨਹੀਂ ਦੇ ਸਕਾਂਗੇ।
ਜੀ
ਪਰ ਉਸ ਵੇਲੇ ਪ੍ਰਸ਼ਾਸਨ ਨੇ ਜੋ ਸਾਡਾ ਪ੍ਰੈਸ਼ਰ ਮੰਨਦੇ ਹੋਏ ਸਾਰੀਆਂ ਐਪਲੀਕੇਸ਼ਨਾਂ ਜਿਹੜੀਆਂ ਠੀਕ ਆ ਗਈਆਂ। ਪਰ ਅੱਜ ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ, ਕਿਉਂਕਿ ਅਸੀਂ ਤਾਂ ਨਿਸ਼ਚਿੰਤ ਹੋ ਕੇ ਖੜੇ ਸੀ ਕਿ ਠੀਕ ਤਰੀਕੇ ਦੇ ਨਾਲ ਵੋਟਾਂ ਗਿਣੀਆਂ ਜਾਣਗੀਆਂ। ਪਹਿਲਾਂ ਤਾਂ ਦੋ ਦਿਨ ਇਹ ਹੈ ਕਿ ਜਦੋਂ ਕਸਟਡੀ ਵਿੱਚ ਰਹੀਆਂ ਨੇ ਸਰਕਾਰ ਦੇ ਵਿੱਚ ਵੋਟਾਂ, ਉਸ ਵੇਲੇ ਜਿੰਨੇ ਸਾਡੇ ਕੈਂਡੀਡੇਟ ਨੇ ਇਹਨਾਂ ਲੋਕਾਂ ਨੂੰ ਆਪਣੀਆਂ ਵੋਟਾਂ ਤੇ ਗੇੜਾ ਨਹੀਂ ਮਾਰਨ ਦਿੱਤਾ, ਕਿਉਂਕਿ ਸਾਨੂੰ ਤਾਂ ਇਹ ਵੀ ਖਦਸ਼ਾ ਕਿ ਇਹਨਾਂ ਨੇ ਦੋ ਦਿਨਾਂ ਦੇ ਵਿੱਚ ਵਿੱਚ ਸਾਰੇ ਬੈਲਟ ਪੇਪਰ ਇਹਨਾਂ ਨੇ ਬਦਲ ਲਏ ਨੇ।
ਜੀ
ਔਰ ਦੂਜੇ ਨੰਬਰ ਤੇ ਜੇ ਅੱਜ ਕਾਊਂਟਿੰਗ ਚਾਲੂ ਕੀਤੀ, ਸਾਡੇ ਦੋ ਨੰਬਰ ਵਾਰਡ ਦੇ ਸਰਦਾਰ ਧਰਮ ਸਿੰਘ ਸਿੱਧੂ ਉਮੀਦਵਾਰ ਸੀ ਕਾਂਗਰਸ ਪਾਰਟੀ ਦੇ, ਔਰ ਇਹਨਾਂ ਨੇ ਜਦੋਂ ਆਏ ਨੇ ਆਪਣੇ ਇਹਨਾਂ ਨੂੰ ਬਾਹਰੋਂ ਬੁਲਾਇਆ, ਉਸ ਤੋਂ ਪਹਿਲਾਂ ਅੱਠ ਡੱਬੇ ਆਂਦੇ ਨੇ ਕਿ ਗਿਣੇ ਗਏ ਨੇ ਤੇ ਸਿਰਫ ਚਾਰ ਡੱਬੇ ਰਹਿੰਦੇ ਸੀ।
ਜੀ
ਔਰ ਇਹਨਾਂ ਦੇ ਵੜਦਿਆਂ ਵੜਦਿਆਂ ਇਹਨਾਂ ਨੂੰ ਘੋਸ਼ਿਤ ਕਰਤਾ ਗਿਆ ਕਿ ਤੁਸੀਂ ਵੋਟ ਜਿਹੜੀ ਇਲੈਕਸ਼ਨ ਹਾਰ ਗਿਆ ਜੇ, ਤਕਰੀਬਨ ਅੱਠ ਸੌ ਵੋਟਾਂ ਤੇ।
ਜੀ
ਕਿਉਂਕਿ ਕੋਈ ਵੀ ਕੈਂਡੀਡੇਟ ਉਹਦਾ ਮੌਲਿਕ ਅਧਿਕਾਰ ਹੈ, ਜਿੰਨਾ ਚਿਰ ਉਹ ਅੰਦਰ ਨਹੀਂ ਜਾਂਦਾ, ਉਹਦੇ ਸਾਹਮਣੇ ਉਹਦੇ ਕੋਲ ਦਸਤਖਤ ਨਹੀਂ ਕਰਾਉਂਦੇ ਜਿਹੜਾ ਰਿਟਰਨਿੰਗ ਅਫਸਰ, ਓਨਾ ਚਿਰ ਉਹ ਕਾਊਂਟਿੰਗ ਚਾਲੂ ਨਹੀਂ ਕਰ ਸਕਦਾ। ਪਰ ਇਹ ਆਪਣੀ ਮਰਜ਼ੀ ਦੇ ਨਾਲ ਆਪਣੇ ਧੱਕਾ ਤੰਤਰ ਦੇ ਨਾਲ ਕਰੀ ਜਾਂਦੇ ਨੇ। ਉਹਦੇ ਵਾਸਤੇ ਜਿਹੜੀ ਕਾਂਗਰਸ ਪਾਰਟੀ ਬਾਹਰ ਧਰਨੇ ਤੇ ਵੀ ਬੈਠੀ ਹੈ। ਤੇ ਹੁਣ ਮੈਂ ਇਸ ਵਾਸਤੇ ਖੜਾ ਕਿ ਸਾਡੇ ਜਿਹੜਾ ਦੋ ਨੰਬਰ ਤੇ ਸਰਦਾਰ ਧਰਮ ਸਿੰਘ ਸਿੱਧੂ, ਇਹਦੇ ਬਾਰੇ ਅਸੀਂ ਜਿਹੜੀ ਰੀਕਾਊਂਟਿੰਗ ਕਰਾਉਣ ਦੇ ਵਾਸਤੇ ਜੋ ਰਿਟਰਨਿੰਗ ਅਫਸਰ ਹੈ ਆਪਣੇ ਮਾਈਨਿੰਗ ਦੇ ਐਸਡੀਓ ਨੇ ਨਵਦੀਪ ਜੀ, ਉਹਨਾਂ ਨੂੰ ਦਰਖਾਸਤ ਦੇਣ ਲੱਗਿਆ, ਕਿਉਂਕਿ ਮੇਰੀ ਏਡੀਸੀ ਜਨਰਲ ਨਾਲ ਵੀ ਗੱਲ ਹੋਈ, ਏਡੀਸੀ ਡਿਵੈਲਪਮੈਂਟ ਨਾਲ ਵੀ ਗੱਲ ਆਈ, ਔਰ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਰਿਟਰਨਿੰਗ ਅਫਸਰ ਉੱਥੇ ਬੈਠੇ ਨੇ, ਉਹਨਾਂ ਨੂੰ ਤੁਸੀਂ ਇੱਕ ਐਪਲੀਕੇਸ਼ਨ ਦੇ ਦਿਓ। ਹੁਣ ਉਹ ਉਹਦੇ ਤੇ ਕੀ ਐਕਸ਼ਨ ਕਰਦੇ ਨੇ ਨਹੀਂ ਕਰਦੇ, ਉਹਦੇ ਬਾਰੇ ਜਿਹੜਾ ਉਹ ਬਾਅਦ ਵਿੱਚ ਗੱਲ ਜਿਹੜੀ ਸਾਹਮਣੇ ਆ ਜਾਏ।
ਕਹਿੰਦੇ ਜੀ ਕੈਂਡੀਡੇਟਾਂ ਨੂੰ ਅੰਦਰ ਵੀ ਨਹੀਂ ਜਾਣ ਦਿੱਤਾ ਗਿਆ।
ਬਿਲਕੁਲ, ਇਹ ਸਾਡਾ ਕੈਂਡੀਡੇਟ ਜਦੋਂ ਇਹਨੂੰ ਅੰਦਰ ਵੜ ਰਿਹਾ ਸੀ ਉਸ ਵੇਲੇ ਅੱਠ ਡੱਬੇ ਪਹਿਲਾਂ ਹੀ ਉਹਨਾਂ ਨੇ ਬੰਦ ਕਰਕੇ ਪਾਸੇ ਕਰਤੇ ਕਿ ਅੱਠਾਂ ਜਿਹੜੇ ਡੱਬਿਆਂ ਦਾ ਆਹ ਰਿਜ਼ਲਟ ਹੈ, ਔਰ ਇਹਨਾਂ ਦੇ ਸਾਹਮਣੇ ਚਾਰ ਸਿਰਫ ਜਿਹੜੇ ਗਿਣੇ ਗਏ ਨੇ। ਔਰ ਦੂਜੇ ਕੈਂਡੀਡੇਟਾਂ ਦੇ ਨਾਲ ਵੀ ਇਸ ਤਰੀਕੇ ਦੇ ਨਾਲ ਹੀ ਵਰਤਾਓ ਹੋ ਰਿਹਾ। ਉਹਨਾਂ ਮੈਂ ਐਸਡੀਐਮ ਸਾਹਿਬ ਆਏ ਸੀ, ਮੈਂ ਕਿਹਾ ਜਿੰਨਾ ਚਿਰ ਜਿਹੜੇ ਸਾਰੇ ਕੈਂਡੀਡੇਟ ਅੰਦਰ ਨਹੀਂ ਜਾਂਦੇ, ਉਹਨਾਂ ਦੇ ਤੁਸੀਂ ਦਸਤਖਤ ਨਹੀਂ ਉਹਨਾਂ ਦੇ ਕਰਾਉਂਦੇ, ਉਹਨਾਂ ਦੇ ਸਾਹਮਣੇ ਡੱਬੇ ਨਹੀਂ ਖੋਲ੍ਹਦੇ, ਓਨਾ ਚਿਰ ਅਸੀਂ ਕਹਾਂਗੇ ਕਿ ਸਾਡੇ ਨਾਲ ਧੱਕਾ ਹੋ ਗਿਆ ਹੋ ਰਿਹਾ ਤੇ ਉਹ ਧੱਕਾ ਜਿਹੜਾ ਉਹਨੂੰ ਬੰਦ ਕੀਤਾ ਜਾਏ। ਐਸਡੀਐਮ ਸਾਹਿਬ ਕਹਿ ਕੇ ਵੀ ਗਏ ਨੇ, ਹੁਣ ਪਤਾ ਲੱਗੇਗਾ ਕਿ ਜੋ ਅਗਲੀ ਕਾਊਂਟਿੰਗ ਹੁੰਦੀ ਉਹਦੇ ਚ ਐਸਡੀਐਮ ਸਾਹਿਬ ਕਿਸ ਤਰੀਕੇ ਦੇ ਨਾਲ ਐਕਸ਼ਨ ਲੈਂਦੇ।
ਮੰਗ ਕੀ ਕਰਦੇ ਹੋ ਸਰਕਾਰ?
ਅਸੀਂ ਮੰਗ ਕਰਨੇ ਆ ਕਿ ਜਿੰਨੇ ਉਮੀਦਵਾਰ ਨੇ ਇਹ ਜਦੋਂ ਜਿਸ ਜ਼ੋਨ ਦੀ ਵਾਰੀ ਆਇਆ, ਚਾਹੇ ਉੱਥੇ ਜਿਹੜੇ ਪੰਜ ਜੀ- ਜਿਹੜੇ ਉਮੀਦਵਾਰ ਨੇ, ਚਾਹੇ ਛੇ ਨੇ, ਉਹਨਾਂ ਸਾਰਿਆਂ ਨੂੰ ਅੰਦਰ ਬੁਲਾ ਕੇ ਉਹਨਾਂ ਦੇ ਸਾਹਮਣੇ ਉਹਨਾਂ ਦੇ ਦਸਤਖਤ ਕਰਾ ਕੇ ਤੇ ਡੱਬੇ ਉਹਨਾਂ ਦੇ ਸਾਹਮਣੇ ਖੋਲੇ ਜਾਣ ਤੇ ਜਿਹੜੀ ਕਾਊਂਟਿੰਗ ਵੀ ਉਹਨਾਂ ਦੇ ਸਾਹਮਣੇ ਜਿਹੜੀ ਕੀਤੀ ਜਾਏ।
ਤਾਂ ਬਿਲਕੁਲ ਉਮੀਦਵਾਰ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਹੈ ਅੰਦਰ ਦੀ ਸਥਿਤੀ, ਜਾਣਦੇ ਹਾਂ ਕੀ ਸੀਗਾ ਅੰਦਰ। ਜੀ ਸਰ, ਕੀ ਹੈ ਪੂਰਾ ਮਾਮਲਾ? ਅੰਦਰ ਤੁਸੀਂ ਕੈਂਡੀਡੇਟ ਵਜੋਂ ਅੰਦਰ ਗਏ ਸੀਗੇ।
ਮੈਂ ਬਲਾਕ ਸੰਮਤੀ ਗੁਮਾਨੀ ਵਾਲਾ ਜ਼ੋਨ ਨੰਬਰ ਦੋ ਤੋਂ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਹਾਂ।
ਜੀ
ਸਾਨੂੰ ਜਦੋਂ ਇਹਨਾਂ ਨੇ ਆਵਾਜ਼ ਦਿੱਤੀ ਵੀ
ਹਾਂ, ਸ਼ੁਕਰ ਹੈ, thank you ਰੋਜੀ ਜੋਸਨ ਸਾਹਿਬ ਜੀ।
ਤੂੰ ਕੈਂਡੀਡੇਟ ਹੈ ਨਾ?
ਦੋ ਨੰਬਰ ਜ਼ੋਨ ਵਾਲੇ ਤੁਸੀਂ ਆ ਜਾਓ,
ਖੜਾ ਰਹਿ। ਆ ਗਿਆ
ਜੀ।
ਪਹਿਲੋਂ ਤਾਂ ਉੱਥੇ ਸਾਨੂੰ ਅੱਧਾ ਘੰਟਾ ਟਾਲ ਮਟੋਲ ਵੀ ਤੁਹਾਡੇ ਕੋਲ ਪਾਸ ਨਹੀਂ, ਤੁਹਾਡੇ ਕੋਲ ਇਹ ਨਹੀਂ, ਉਹ ਨਹੀਂ। ਪਾਸ ਦੇ ਬਾਰੇ ਵੀ ਅਸੀਂ ਕੱਲ੍ਹ ਇਹਨਾਂ ਨੂੰ ਸਾਰੇ ਅਫਸਰ ਸਾਹਿਬਾਨਾਂ ਨੂੰ ਵਾਰ-ਵਾਰ ਬੇਨਤੀ ਕਰਦੇ ਰਹੇ ਵੀ ਸਾਨੂੰ ਪਾਸ ਵਗੈਰਾ ਦੇ ਦਿਓ, ਸਾਨੂੰ ਦਿੱਕਤ ਆਵੇਗੀ, ਪਰ ਇਹਨਾਂ ਨੇ ਪਾਸ ਨਹੀਂ ਦਿੱਤੇ।
ਤੁਸੀਂ ਕਦੇ ਕਦੇ ਨਹੀਂ ਪਛਾਣਦੇ ਜੇ।
ਉਹ ਅੱਧਾ ਪੌਣਾ ਘੰਟਾ ਸਾਨੂੰ ਉੱਥੇ ਇਹਨਾਂ ਨੇ ਉਲਝਾ ਕੇ ਰੱਖਿਆ।
ਜੀ
ਉਹਨੇ ਚਿਰ 'ਚ ਜਦੋਂ ਅਸੀਂ ਅੰਦਰ ਗਏ, ਸਾਡੇ ਜਾਣ ਤੋਂ ਪਹਿਲਾਂ ਮੇਰੇ ਟੋਟਲ ਬਾਰਾਂ ਬੂਥ ਨੇ ਮੇਰੇ ਜ਼ੋਨ ਦੇ, ਛੇ ਬੂਥਾਂ ਦਾ ਜਿਹੜਾ
ਜੀ
ਕੋਈ ਆ ਵੀ
ਗਿਣਤੀ ਸੀ ਉਹ ਇਹ ਕਰਕੇ ਤੇ ਉਹਨੂੰ
ਮਤਲਬ ਤੁਹਾਡੇ ਸਾਹਮਣੇ ਸੀਲ ਖੁੱਲੀ ਨਹੀਂ ਪਹਿਲਾਂ ਹੀ?
ਕੋਈ ਸੀਲ ਨਹੀਂ ਖੋਲੀ। ਸਭ ਪਹਿਲਾਂ ਡੱਬੇ ਖੋਲ ਕੇ ਉਹਨਾਂ ਦੀ ਗਿਣਤੀ ਕਰੀ ਬੈਠੇ ਸੀ। ਬਾਕੀ ਜਿਹੜੇ ਛੇ ਬੂਥਾਂ ਦੀ ਗਿਣਤੀ ਸਾਡੇ ਸਾਹਮਣੇ ਕੀਤੀ, ਉਹਦੇ ਵਿੱਚ ਵੀ ਸਾਨੂੰ ਕੋਈ ਤਸੱਲੀ ਨਹੀਂ ਕਰਾਈ। ਨਹੀਂ ਤਾਂ ਜਦੋਂ ਵੀ ਬੈਲਟ ਪੇਪਰ ਤੇ ਇਲੈਕਸ਼ਨ ਹੁੰਦਾ ਹੈ, ਅੱਜ ਕੋਈ ਆਪਾਂ ਪਹਿਲਾ ਇਲੈਕਸ਼ਨ ਨਹੀਂ ਲੜਿਆ ਮੰਤਰੀ ਸਾਹਿਬ ਦੇ ਨਾਲ, ਅਸੀਂ ਬੈਲਟ ਪੇਪਰ ਤੇ ਇਲੈਕਸ਼ਨ ਜਦੋਂ ਲੜਦੇ ਹਾਂ, ਇੱਕ ਇੱਕ ਬੈਲਟ ਪੇਪਰ ਆਪਾਂ ਨੂੰ ਸਾਰੇ ਨੂੰ ਜਿਹੜੇ ਜਿੰਨੇ ਵੀ ਆਪਣੇ ਕਾਊਂਟਰ ਏਜੰਟ ਹੁੰਦੇ ਨੇ ਉਹਨਾਂ ਨੂੰ ਦਿਖਾਇਆ ਜਾਂਦਾ ਹੈ ਵੀ ਆਹ ਮੋਹਰ ਪੰਜੇ ਤੇ ਆ, ਝਾੜੂ ਤੇ ਆ, ਫੁੱਲ ਤੇ ਆ। ਕੁਛ ਨਹੀਂ ਸਾਨੂੰ ਵਿਖਾਇਆ, ਉਵੇਂ ਜੋੜ ਕੇ ਗੱਥੀਆਂ ਬੰਨੀ ਗਏ ਤੇ ਉਹ ਗਿਣ ਕੇ। ਤੇ
ਜਦੋਂ ਤੁਸੀਂ ਅੰਦਰ ਗਏ ਉਦੋਂ ਇਹਨਾਂ ਦੇ ਕੈਂਡੀਡੇਟ ਮੌਜੂਦ ਸੀ?
ਕਿਹਨਾਂ ਦੇ?
ਇਹ ਆਮ ਆਦਮੀ ਪਾਰਟੀ ਦੇ।
ਆਮ ਆਦਮੀ ਪਾਰਟੀ ਦੇ ਤਾਂ ਬੈਠੇ ਹੋਏ ਸੀ ਪਹਿਲਾਂ, ਹਾਂ ਪਹਿਲਾਂ ਬੈਠੇ ਹੋਏ ਸੀ, ਪਰ ਸਾਡੇ ਮਤਲਬ ਨਾ ਤਾਂ ਸਾਡੇ ਕਾਊਂਟਿੰਗ ਏਜੰਟ ਸੀ ਉੱਥੇ, ਨਾ ਸਾਡਾ ਕੋਈ ਕੈਂਡੀਡੇਟ ਸੀ
ਅੱਛਾ, ਪਹਿਲਾਂ ਹੀ। ਕਿਸੇ ਵੀ ਪਾਰਟੀ ਦਾ।
ਲਾਡੀ ਉੱਥੋਂ ਵਾਲਾ।
ਕਿਸੇ ਵੀ ਪਾਰਟੀ।
ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਆ ਜੀ ਸਾਨੂੰ ਇਹਦੇ ਤਸੱਲੀ ਕਰਾਈ, ਰੀਕਾਊਂਟਿੰਗ ਕਰਾ ਕੇ ਸਾਨੂੰ ਤਸੱਲੀ ਕਰਾਉਣ।
ਤਾਂ ਬਿਲਕੁਲ ਹੋਰ ਵੀ ਬਲਾਕ ਸੰਮਤੀ ਉਮੀਦਵਾਰ ਸਾਡੇ ਨਾਲ ਹੈ,
ਆ ਉਮੀਦਵਾਰ ਆ ਵੀ ਇਹ ਵੀ ਅੰਦਰੋਂ ਆਓ।
ਇਹ ਸਾਡੇ ਚਾਰ ਨੰਬਰ ਦਾ ਵੀ ਇਹ ਤਿੰਨ ਨੰਬਰ ਦਾ।
ਉਹਨਾਂ ਨਾਲ ਵੀ ਗੱਲਬਾਤ। ਜੀ ਕੀ ਜੀ ਜੀ ਕੀ ਹੈ ਪੂਰਾ ਮਾਮਲਾ?
ਜੀ ਭਰਾ ਦੱਸੋ ਤੁਸੀਂ।
ਤੁਸੀਂ ਅੰਦਰ ਗਏ ਹੋ ਕੀ?
ਜ਼ੋਨ ਨੰਬਰ ਤਿੰਨ ਪ੍ਰਭਾਤ ਸਿੰਘ ਵਾਲਾ ਤੋਂ ਅਸੀਂ ਸਾਰੇ ਅੰਦਰ ਲੇਟ ਗਏ।
ਆਹ ਲੈ ਲਓ।
ਸਾਡੇ ਤੋਂ ਪਹਿਲਾਂ ਹੀ ਇਹਨਾਂ ਡੱਬੇ ਖੋਲ ਕੇ ਸਾਰੀ ਗਿਣਤੀ ਲਾਈ ਖੜੇ ਸੀਗੇ ਤੇ ਦੋ ਸਾਡੇ ਬੂਥਾਂ ਦੇ
ਅੱਛਾ
ਕੱਟ ਕਰਕੇ ਭੇਜਾਂਗਾ।
ਸਾਡੇ ਸਾਹਮਣੇ ਡੱਬੇ ਹੀ ਨਹੀਂ ਖੋਲੇ, ਕਿਉਂਕਿ ਉਹ ਪਹਿਲਾਂ ਉਧਰੋਂ ਹੀ ਸਾਡੀ ਲੀਡ ਸੀਗੀ।
ਵੱਡੀ ਜ਼ਿਆਦੀ ਹੈ, ਕੱਟ ਕਰਕੇ ਨਹੀਂ ਵੀਡੀਓ।
ਇਹਨਾਂ ਮੰਨ ਲਓ ਉਹਨੂੰ ਸਾਨੂੰ ਦਿਖਾਇਆ ਨਹੀਂ ਗਿਆ ਤੇ ਇਹਨਾਂ ਉਹ ਵੀ ਮੰਨ ਲਓ ਪਹਿਲੇ ਗਿਣਤੀ ਸ਼ੁਰੂ ਕਰਾਤੀ ਤੇ ਉਹ ਵੀ ਮੰਨ ਲਓ ਸਾਨੂੰ ਕੁਝ ਨਹੀਂ ਦੱਸਿਆ ਗਿਆ ਤੇ ਡਿਕਲੇਅਰ ਕਰਤਾ ਨੇ ਆਪ ਆਪਦੀ
ਹਾਂ, ਹੱਥ ਨਾਲ ਹੀ ਕੱਟ ਕਰ
ਅੱਛਾ, ਵੀ ਇੰਨੀਆਂ ਵੋਟਾਂ ਤੋਂ ਜਿੱਤ ਗਏ, ਹਾਰ ਗਏ।
ਹਾਂ ਹਾਂਜੀ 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 ਸਾਨੂੰ ਕੁਝ ਨਹੀਂ ਦੱਸਿਆ ਗਿਆ। ਦਰਅਸਲ ਸਾਰਾ ਪ੍ਰਸ਼ਾਸਨ ਧੱਕਾ ਕਰ ਰਿਹਾ ਇੱਥੇ, ਟੋਟਲੀ ਧੱਕਾ ਕਰ ਰਹੇ ਨੇ, ਕਿਉਂਕਿ ਐਂਟਰੀ ਕਰਨ ਲੱਗ
ਤੁਹਾਡੇ ਕਹਿਣ ਦਾ ਮਤਲਬ ਵੀ ਗਿਣਤੀ ਪਹਿਲਾਂ ਹੀ ਹੋਈ ਹੋਈ ਸੀ।
ਥੋੜੇ।
ਐਂਟਰੀ ਕਰਨ ਲੱਗਿਆ ਸਾਨੂੰ ਕਹਿੰਦੇ ਤੁਸੀਂ ਆਦਾ ਪ੍ਰੂਫ ਵਿਖਾਓ, ਤੁਸੀਂ ਕੈਂਡੀਡੇਟ ਦੇ ਪੁਲਿਸ ਵਾਲੇ ਧੱਕਾ ਕਰ ਰਹੇ ਨੇ, ਤੁਸੀਂ ਇਹਦਾ ਪ੍ਰੂਫ ਵਿਖਾਓ। ਸਾਨੂੰ ਕਹਿੰਦੇ ਸਾਨੂੰ ਸਿਰਫ ਕੱਲਾ ਤਾਂ ਕੱਲਾ ਆਧਾਰ ਕਾਰਡ ਹੀ ਸਾਡਾ ਪ੍ਰੂਫ ਹੈ, ਲੇਕਿਨ ਕਹਿੰਦੇ ਸਾਨੂੰ ਬਣਵਾ ਕੇ ਲੈ ਪਹਿਲਾਂ ਵਿਖਾਓ ਫਿਰ ਐਂਟਰੀ ਕਰਨਾ। ਕਿ ਉਹਨਾਂ ਨੂੰ ਸਰੇਆਮ ਨਾਲ ਲੈ ਕੇ ਗਏ ਨੇ।
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਨੇ ਆ ਕਿ ਦੁਬਾਰਾ ਤੋਂ ਇਹਦੀ ਚੰਗੀ ਤਰ੍ਹਾਂ ਪੁਲਸਣ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਵਾਇਆ ਜਾਵੇ।
ਕਾਊਂਟਿੰਗ ਤੁਹਾਡੇ ਕਹਿਣ ਦਾ ਭਾਵ ਵੀ ਇਹਨਾਂ ਦੀ ਕਾਊਂਟਿੰਗ ਪਹਿਲਾਂ ਹੀ ਹੋਈ ਹੋਈ ਸੀ।
ਪਹਿਲਾਂ ਹੀ ਹੋ ਚੁੱਕੀ ਜੀ, ਡੱਬੇ ਪਹਿਲਾਂ ਸਾਡੇ ਨਾਮ ਤੋਂ ਖੁੱਲ ਚੁੱਕੇ, ਸਾਰੇ ਗਿਣਤੀ ਹੋ ਚੁੱਕੀ ਸੀ ਅੱਧੀ।
ਪੂਰੀ ਗਿਣਤੀ ਹੋ ਚੁੱਕੀ ਸੀ
ਉਸ ਮਾੜੇ ਮੋਟੇ ਇੱਕ ਅੱਧਾ ਡੱਬਾ ਰਹਿੰਦਾ ਸੀ ਜਿਹੜਾ ਸਾਡੇ ਸਾਹਮਣੇ ਕਰੀ ਗਈ।
ਮੰਗ ਕੀ ਕਰਦੇ ਹੋ ਸਰਕਾਰ ਤੋਂ?
ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਦੁਬਾਰਾ ਇਹਨੂੰ ਰੀ ਚੈਕਿੰਗ ਕੀਤੀ ਜਾਵੇ, ਸਾਰੇ ਸਾਰੀਆਂ ਜਿੰਨੀਆਂ ਵੋਟਾਂ ਦੁਬਾਰਾ ਸਾਡੇ ਸਾਹਮਣੇ ਗਣਾਈਆਂ ਜਾਣ, ਸਾਨੂੰ ਇੱਕ ਇੱਕ ਵੋਟ ਦਾ ਡਿਕਲੇਅਰ ਕੀਤਾ ਜਾਵੇ।
ਤਾਂ ਬਿਲਕੁਲ ਸਾਡੇ ਨਾਲ ਓਬੀਸੀ ਕਾਂਗਰਸ ਸੈੱਲ ਦੇ ਪੰਜਾਬ ਪ੍ਰਧਾਨ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜੀ ਪ੍ਰਧਾਨ ਜੀ, ਸਵਾਗਤ ਹੈ ਤੁਹਾਡਾ jagbani ਤੇ।
ਤੁਹਾਡੇ ਵੀ, ਤੁਸੀਂ ਵੀ ਨਾਲ ਸੀ। ਹਾਂਜੀ ਮਹਾਰਾਜ,
ਪ੍ਰਧਾਨ ਜੀ, ਅੰਦਰ ਕਾਊਂਟਿੰਗ ਚੱਲ ਰਹੀ ਹੈ, ਤੁਹਾਡੀਆਂ ਪਾਰਟੀਆਂ ਦੇ ਵੱਲੋਂ ਬਾਹਰ ਧਰਨਾ ਲਾਇਆ ਗਿਆ, ਕੀ ਹੈ ਪੂਰਾ ਮਾਮਲਾ?
ਸਾਡਾ ਮਾਮਲਾ ਇਹੀ ਹੈ ਵੀ ਸਾਡੇ ਕੈਂਡੀਡੇਟਾਂ ਨਾਲ ਬਹੁਤ ਧੱਕਾ ਕੀਤਾ ਜਾ ਰਿਹਾ।
ਜੀ
ਤੁਹਾਨੂੰ ਸਾਡੇ ਕੈਂਡੀਡੇਟ ਸਟੇਟਮੈਂਟ ਦੇ ਕੇ ਗਏ ਨੇ ਦੋਨੋਂ, ਦੋ ਨੰਬਰ ਦਾ ਵੀ ਤੇ ਤਿੰਨ ਨੰਬਰ ਦਾ ਵੀ, ਵੀ ਸਾਡੇ ਜਾਣ ਤੋਂ ਪਹਿਲਾਂ ਹੀ ਗਿਣਤੀ ਕਰੀ ਬੈਠੇ ਆ।
ਜੀ ਜੀ
ਔਰ ਅਸੀਂ ਵਾਰ-ਵਾਰ ਕਹੀ ਜਾਂਦੇ ਆ, ਪ੍ਰਸ਼ਾਸਨ ਇਸ ਗੱਲ ਨੂੰ ਸੁਣਨ ਨੂੰ ਤਿਆਰ ਨਹੀਂ। ਧਰਨਾ ਵੀ ਇਸੇ ਕਰਕੇ ਲਾਇਆ ਗਿਆ। ਹੁਣ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਦੁਬਾਰਾ ਇਸ ਤੋਂ ਬਾਅਦ ਇਹ ਕੰਮ ਨਹੀਂ ਕਰਾਂਗੇ, ਪਰ ਆਹ ਤਿੰਨ ਨੰਬਰ ਵਾਲਾ ਆਇਆ ਸਾਡੇ ਕੋਲ, ਇਹਦੀ ਵੀ ਇਹੀ ਪ੍ਰੋਬਲਮ ਹੈ। ਤੇ ਮੈਂ ਸਮਝਦਾ ਕਿ ਐਮਐਲਏ ਬਿਲਕੁਲ ਗੁੰਡਾਗਰਦੀ ਦੇ ਨਾਲ, ਸਰਕਾਰ ਗੁੰਡਾਗਰਦੀ ਤੇ ਬੁਰਸ਼ਾਗਰਦੀ ਦੇ ਨਾਲ ਲੋਕਤੰਤਰ ਦਾ ਕਤਲ ਕਰ ਰਹੇ ਨੇ। ਆਪਦੇ ਕੈਂਡੀਡੇਟ ਜਿਹੜੇ ਧੱਕੇ ਦੇ ਨਾਲ ਜਿਤਾ ਰਹੇ ਨੇ ਔਰ ਬਿਲਕੁਲ ਪਾਰਦਰਸ਼ੀ ਇਹਦੇ 'ਚ ਨਹੀਂ ਵਰਤੀ ਜਾ ਰਹੀ। ਸਾਰਾ ਪ੍ਰਸ਼ਾਸਨ ਜਿਹੜਾ ਉਹ ਇਹ ਸੱਤਾਧਾਰੀ ਧਿਰ ਦੀ ਜਿਹੜੀ ਮਦਦ ਕਰ ਰਿਹਾ ਤੇ ਸਾਡੇ ਕੈਂਡੀਡੇਟਾਂ ਦੇ ਨਾਲ ਧੱਕਾ ਕਰ ਰਿਹਾ,
ਪ੍ਰਧਾਨ ਜੀ, ਕਾਨੂੰਨਨ ਤੌਰ ਤੇ ਤਾਂ ਉਮੀਦਵਾਰਾਂ ਦੇ ਸਾਹਮਣੇ ਸਾਰੇ ਜੋ ਡੱਬੇ ਨੇ ਉਹ ਖੁੱਲ੍ਹਦੇ ਨੇ,
ਪਰ ਨਹੀਂ ਖੋਲ ਰਹੇ ਨਾ। ਕਾਨੂੰਨ ਦਾ ਇਹਨਾਂ ਨੂੰ ਕਾਨੂੰਨ ਦੀਆਂ ਤਾਂ ਧੱਜੀਆਂ ਉਡਾਈਆਂ ਜਾ ਰਹੀਆਂ। ਅੱਜ ਆ ਸਾਡਾ ਖੜਾ ਕੈਂਡੀਡੇਟ, ਇਹ ਕੈਂਡੀਡੇਟ ਕਿਤੇ ਹਾਲਤ 'ਚ ਨਹੀਂ ਹਾਰ ਸਕਦਾ। ਇਹਨੂੰ ਵੀ ਕਹਿੰਦੇ ਵੀ ਤੂੰ ਵੀ ਇੱਕ ਸੌ ਅਠਤਾਲੀ ਵੋਟਾਂ ਦੇ ਪਿੱਛੇ ਐ, ਫਿਰ ਦੱਸੋ ਹਾਰ ਹੀ ਨਹੀਂ ਸਕਦਾ ਇਹ ਕੈਂਡੀਡੇਟ ਸਾਡਾ। ਦੁਬਾਰਾ ਗਿਣਤੀ ਕਰਨ ਦੀ
ਪ੍ਰਧਾਨ ਜੀ, ਹੁਣ ਤੁਸੀਂ ਧਰਨਾ ਚੱਕਿਆ ਤਾਂ ਕੀ ਪ੍ਰਸ਼ਾਸਨ ਨੇ ਵਿਸ਼ਵਾਸ ਕੀ
ਮੈਂ ਦਸ ਵਾਰੀ
ਪ੍ਰਸ਼ਾਸਨ ਨੇ ਵਿਸ਼ਵਾਸ ਤਾਂ ਦਵਾਇਆ ਕਿ ਅਸੀਂ ਇਸ ਤੋਂ ਬਾਅਦ ਤੁਹਾਨੂੰ ਸਾਰੇ ਕਾਊਂਟਿੰਗ ਏਜੰਟ ਨਾਲ ਬੁਲਾ ਕੇ ਤੁਹਾਡੇ ਸਾਹਮਣੇ ਡੱਬੇ ਖਿਲਾਵਾਂਗੇ, ਤੁਹਾਡੇ ਸਾਹਮਣੇ ਗਿਣਤੀ ਕਰਾਵਾਂਗੇ।
ਦਵਾਇਆ ਹੈ?
ਪਰ ਜੇ ਇਦਾਂ ਹੀ ਕੀਤੀ ਗਈ ਫੇਰ ਅਸੀਂ ਧਰਨਾ ਦੁਬਾਰਾ ਲਾ ਦਾਂਗੇ, ਫੇਰ ਉਹ ਤਾਂ ਨਹੀਂ ਗੱਡੀ ਚੱਲਣੀ। ਅਸੀਂ ਮੰਗ ਕਰਦੇ ਹਾਂ ਕਿ ਸਾਡੇ ਜਿਹੜੇ ਕੈਂਡੀਡੇਟ ਨੇ ਜਿਨ੍ਹਾਂ ਨੂੰ ਇਹ ਸ਼ਿਕਵਾ ਕਿ ਸਾਡੇ ਤੋਂ ਪਹਿਲਾਂ ਡੱਬੇ ਖੋਲ੍ਹਤੇ, ਇਹਨਾਂ ਦੀ ਰੀਕਾਊਂਟਿੰਗ ਕੀਤੀ।
ਮੰਗ ਕੀ ਕਰਦੇ ਹੋ ਸਰਕਾਰ?
ਮੈਂ ਮੈਂ ਚਾਰ ਵਾਰੀ
ਤਾਂ ਬਿਲਕੁਲ ਇਹ ਸਾਡੇ ਨਾਲ ਰਾਏ ਬਖਸ਼ ਕੰਬੋਜ ਓਬੀਸੀ ਸੈੱਲ ਦੇ ਪੰਜਾਬ ਪ੍ਰਧਾਨ ਸੀ, ਉਹਨਾਂ ਨੇ ਦੱਸਿਆ ਕਿ ਬਿਲਕੁਲ ਅਸੀਂ ਪ੍ਰਸ਼ਾਸਨ ਦੇ ਕੋਲ ਰੀਕਾਊਂਟਿੰਗ ਦੀ ਅਪੀਲ ਪਾਵਾਂਗੇ ਤਾਂ ਜੋ ਸਾਡਾ ਇਹ ਜੋ ਕੈਂਡੀਡੇਟ ਸੀ ਬਿਲਕੁਲ ਕਲੀਅਰ ਜਿੱਤਿਆ ਹੋਇਆ ਸੀ, ਤਾਂ ਬਿਲਕੁਲ ਕਿਸੇ ਟਾਈਮ ਦੇ
ਐਸ ਨੂੰ ਰਿਕੁਐਸਟ ਕੀਤੀ, ਚਾਰ ਵਾਰੀ ਮੈਂ, ਲੇਕਿਨ ਉਹਨੇ ਨਹੀਂ ਸੁਣਿਆ। ਮੈਂ ਕਿਹਾ ਸਰ ਜੀ, ਦੁਬਾਰਾ ਸਾਡੇ ਪਹਿਲਾਂ ਡੱਬੇ ਖੋਲ ਲਿਆਓ।
ਉਹ ਅੰਦਰ ਹੀ ਬੈਠਾ ਯਾਰ, ਅੰਦਰ ਬੈਠਾ ਚੇਅਰਮੈਨ
ਸਾਨੂੰ ਨਹੀਂ ਲੱਗਦਾ ਕਿ ਸਾਡੇ ਕੈਂਡੀਡੇਟ ਹਾਰ ਜਾਣਗੇ, ਪਰ ਉਹਨਾਂ ਦੇ ਵੀ
ਉਹ ਅੰਦਰ ਬਿਠਾਈ ਬੈਠੇ ਨੇ,
ਸੁਖਵਿੰਦਰ, ਸੁਖਵਿੰਦਰ ਦਾ ਕੰਮ ਹੀ ਨਹੀਂ ਹੈਗਾ।
ਹਾਰ ਦਾ ਮੂੰਹ ਦੇਖਣਾ ਪਿਆ, ਕਿਉਂਕਿ ਸਿਵਲ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕਾਊਂਟਿੰਗ ਤੋਂ ਦੋ ਦਿਨ ਪਹਿਲਾਂ ਪੂਰੀ ਪਲਾਨਿੰਗ ਕੀਤੀ ਹੋਈ ਸੀ, ਤਾਂ ਜੋ ਪਲਾਨਿੰਗ ਤਹਿਤ ਕੰਮ ਹੋਇਆ।
ਅੰਦਰ।
ਵਿਰੋਧੀ ਪਾਰਟੀਆਂ ਦੇ ਕਹਿਣਾ। ਬਣੇ ਰਹੋ jagbani ਟੀਵੀ ਦੇ ਨਾਲ, ਆਦਰਸ਼ ਜੋਸਨ ਦੀ ਰਿਪੋਰਟ।